ਅੱਜ 1 ਤਰੀਕ ਮਹੀਨਾ 7ਵਾਂ ਆਇਆ ਰਾਮਪੁਰਾ ਮੰਡੀ ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਆ ਕਰੋ ਤੇ ਬਣੇ ਰਹੋ MALWA VLOGGER YouTube channel ਨਾਲ। ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ। ਆ ਜਾਓ ਫਿਰ ਮੇਰੇ ਨਾਲ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चौपड़ के खिला सको। राइट टच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप 7890042000।
ਚੰਗੀ ਜ਼ਬਰਦਸਤ ਮੱਝ ਆ ਇੱਕ ਸਾਰੀ ਮੰਡੀ ਚੋਂ, ਤੇ ਤੋਰ ਕੇ ਦਿਖਾਉਂਦੇ ਆ ਇਹਨੂੰ। ਤੇ ਸਾਰੀਆਂ ਮੱਝਾਂ ਤੋਂ ਵੱਖਰੀ ਦਿੰਦੀ ਆ। ਤੇ ਇੱਕ ਵਾਰੀ ਆਰਡਰ ਉੱਡਰ ਦੇਖੋ ਤੇ ਲੱਗਿਆ ਹੋਇਆ, ਤੇ ਦੂਰੋਂ ਦਿਖਾਉਣਾ ਇੱਕ ਵਾਰੀ। ਤੇ ਆ ਲਓ ਜੀ, ਪੁੱਛਾਂਗੇ ਸਾਰਾ ਵੀ ਕਿੰਨਾ ਦੁੱਧ ਕੱਢੂਗੀ ਤੇ ਕਿੰਨਾ। ਆ ਲੈ, ਕਹਿੰਦੇ ਆ ਨਾ ਕਿਆ ਬਾਤ ਹੈ। ਆ ਲਓ, ਇੱਕ ਵਾਰੀ ਮੈਂ ਨੇੜੇ ਹੋ ਜਾ, ਤੋਰਾ ਤਾਰਾ ਕਰੋ ਚੈੱਕ। ਆ ਲਓ ਜੀ, ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ ਬਾਈ ਕਿੱਥੋਂ ਆਇਆ ਤੇ ਕਿੱਥੇ ਡੁੱਬ ਜਾਣੇ ਨੇ ਇਹ, ਪਾਲ ਕੇ ਰੱਖੀ ਐ ਇੰਨੀ ਸੁਨੱਖੀ। ਆ ਲਓ, ਲਓ ਜੀ, ਪੁੱਛ ਤੇ ਸਾਰੀ ਡਿਟੇਲ ਪੁੱਛ ਕੇ ਦੱਸਦਾ। ਕਿੰਨੇ ਲੀਟਰ ਦੁੱਧ ਕੱਢਦੀ ਆ ਬਾਈ ਇਹ?
20 ਲੀਟਰ ਪਲੱਸ ਦੁੱਧ ਕੱਢਦੀ ਹੈ ਜੀ।
20 ਲੀਟਰ।
ਹਾਂਜੀ।
ਤੇ ਸੂਏ ਕਿਵੇਂ ਆ?
ਚੌਥੇ ਸੂਏ ਸੂਈ ਹੈ ਜੀ ਮੱਝ।
ਚੌਥੇ ਸੂਏ?
ਹਾਂਜੀ।
ਅੱਛਾ, ਤੇ ਕਿਹੜਾ ਪਿੰਡ ਆਪਣਾ?
ਜਗਮਾਲ ਵਾਲੀ ਪਿੰਡ ਹੈ ਜੀ, ਜ਼ਿਲ੍ਹਾ ਸਿਰਸਾ, ਹਰਿਆਣਾ।
ਹਰਿਆਣੇ ਚੋਂ ਹੈ?
ਹਾਂਜੀ।
ਠੀਕ ਹੈ। ਤੇ
ਮਗਰ ਇਹਦੇ ਕੱਟਾ ਹੈ ਜੀ।
ਮਗਰ ਕੱਟਾ ਹੈ?
ਹਾਂਜੀ।
ਕਿੰਨੇ ਦੀ ਸੇਲ ਕਰਨੀ ਆ ਹੁਣ ਇਹ?
ਇਹ 2 ਲੱਖ ਰੁਪਏ, 2,90,000 ਰੁਪਏ ਮੁੱਲ ਹੈ ਜੀ।
2 ਲੱਖ 90।
ਹਾਂਜੀ।
ਦੁੱਧ ਕਿੰਨਾ ਕੱਢਦੀ ਹੈ?
20 ਲੀਟਰ ਪਲੱਸ ਕੱਢਦੀ ਹੈ ਦੁੱਧ।
20 ਲੀਟਰ ਪਲੱਸ ਕੱਢਦੀ ਹੈ।
ਹਾਂਜੀ।
ਠੀਕ ਹੈ। ਤੇ ਕਿੰਨਾ ਹੁਣ ਰੇਟ ਕੀ ਮੰਗਦਾ?
2,90,000 ਰੁਪਏ।
2 ਲੱਖ 90।
ਹਾਂਜੀ।
ਠੀਕ ਹੈ, ਦੇਣ ਲੈਣ ਵਾਲੀ ਗੱਲ?
ਕੋਈ ਗੱਲ ਨਹੀਂ, ਮੌਕੇ ਤੇ ਮਾਨਦਾਨ ਕਰ ਦਾਂਗੇ ਜੀ।
ਅੱਛਾ, ਤੇ ਪਿੰਡ ਕਿਹੜਾ ਤੇਰਾ?
ਜਗਮਾਲ ਵਾਲੀ ਜੀ।
ਜਗਮਾਲ ਵਾਲੀ ਖਾਸ?
ਹਾਂਜੀ।
ਇਹ ਕਿੱਥੇ ਹੀ ਰਹਿ ਗਿਆ?
ਇਹ ਡੱਬਵਾਲੀ ਮੰਡੀ ਤੋਂ 30 ਕਿਲੋਮੀਟਰ ਹੈ ਜੀ, ਕਾਲਾਂ ਵਾਲੀ ਮੰਡੀ ਤੋਂ 7 ਕਿਲੋਮੀਟਰ ਹੈ।
ਅੱਛਾ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 94671 31904।
ਹਾਂ। ਇੱਕ ਵਾਰੀ ਫੇਰ ਬੋਲੋ।
94671 31904।
ਠੀਕ। ਆ ਲਓ ਜੀ, ਆ ਮੱਝ ਸਮਾਰ ਕੇ ਦਿਖਾ ਦੇ ਜੀ। ਆਹ ਆਰਡਰ ਲੱਗਿਆ ਹੋਇਆ ਆ ਲਓ।
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन 50 ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और भी कि मैं पूछना हो थमने तो इस नंबर पे कांटेक्ट कर लियो 7890042000।
ਨਹੀਂ, ਮੈਂ ਤਾਂ
ਬਾਈਆਂ ਕੋਲ ਨਾ ਤਿੰਨ ਡੰਗਰ ਨੇਗੇ, ਇਹ ਹਰਿਆਣੇ ਦੇ ਨੇ। ਸਾਰੀ ਡਿਟੇਲ ਪੁੱਛਾਂਗੇ ਇਹਨਾਂ ਤੋਂ ਵੀ ਤੁਸੀਂ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਹੈ ਤੇ ਕਿੰਨੇ ਕਿੰਨੇ ਦੁੱਧ ਦੀਆਂ ਇਹ ਮਾਲਕ ਨੇਗੀਆਂ। ਚੰਗੀਆਂ ਜ਼ਬਰਦਸਤ ਕੱਲੀਆਂ ਨੇ, ਕੱਲੀ ਕੱਲੀ ਨੂੰ ਤੋੜ ਕੇ ਦਿਖਾਉਂਦੇ ਆ ਤੇ ਦੇਖਾਂਗੇ ਫਿਰ ਕਿੱਥੇ ਜੇ ਕੋਈ। ਤੋਰਾ ਤਾਰਾ ਕਰੋ ਕਰਮ ਵਾਲੀ ਦਾ ਚੈੱਕ। ਤੇ ਇਹਦੇ ਆਰਡਰ ਬਹੁਤ ਤਕੜਾ ਲੱਗਿਆ ਹੋਇਆ ਮੱਝ ਦੇ ਆਹ ਤੇ ਜ਼ਬਰਦਸਤ ਹੈਗੀ। ਤੇ ਕਿਹਨੂੰ ਕਹਿੰਦੇ ਹੁੰਦੇ ਆ ਮੱਝ ਤੇ ਉਹੀ ਹੈ। ਤੇ ਆ ਲਓ ਜੀ, ਇੱਕ ਵਾਰੀ ਫੇਸ ਕਰੋ ਚੈੱਕ ਕਰਮ ਵਾਲੀ ਦਾ ਤੇ ਤੋਰਾ ਤਾਰਾ ਕਰ ਲਓ ਚੈੱਕ। ਇਹਦੀ ਵੀ ਡਿਟੇਲ ਪੁੱਛਾਂਗੇ ਸਾਰੀ, ਇਹ ਕਿੰਨੇ ਦੁੱਧ ਦੀ ਮਾਲਕ ਹੈ। ਇਹ ਕਿੰਨਾ ਦੁੱਧ ਕੱਢਦੀ ਆ ਬਾਈ ਹੁਣ ਇਹ ਮੱਝ? ਹੈ 17 ਲੀਟਰ ਤਿਆਰ ਹੈ।
17 ਲੀਟਰ ਤਿਆਰ।
कौन से ब्यात में सुई अभी?
ये सेकंड।
दूसरा सुआ इस बार सुई। बच्चा क्या दिया?
बच्चा पाडी है।
ਕੱਟੀ? ਹਾਂਜੀ, ਬੱਚਾ ਦਿੱਤਾ ਕੱਟੀ ਬਈ। ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਜੀ?
ये ਸੂਈ ਹੋਗੀ ਜੀ 10-11 ਦਿਨ ਦੀ।
10-11 ਦਿਨਾਂ ਦੀ। 10-11 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਹੈ ਜੀ?
ਅਭੀ 16, ਬੱਚੇ ਨੂੰ ਛੱਡ ਕੇ ਤਿਆਰ ਹੈ।
ਬੱਚੇ ਨੂੰ ਛੱਡ ਕੇ 16 ਲੀਟਰ।
ਹਾਂ।
ਪੂਰਾ ਤਸੱਲੀ ਵਾਲਾ ਜੀ? ਦੋ ਡੰਗ, ਚਾਰ ਡੰਗ,
ਤੋਲ ਕੇ ਬਿਲਕੁਲ, ਜਿੰਨੀ ਮਰਜ਼ੀ ਜੋ।
ਠੀਕ ਆ। ਤੇ ਚਵਾਈ ਚਬੂਈ ਚੰਗਾ, ਚੋਣ ਚੋਣ ਪੋਲੀ ਆ ਪੂਰੀ?
ਚੋਣ ਇੱਕ ਨੰਬਰ ਹੈ, ਪੋਲੀ ਚੁਆਈ ਹੈ, ਬੱਚਾ ਚੋ ਲੈ ਵੈਸੇ।
ਠੀਕ ਆ ਜੀ। ਤੇ ਭਾਅ ਕੀ ਰੱਖਿਆ ਦਾ ਵੇਚਣ ਵਾਲਾ ਜੀ? ਮੰਗੀ ਚਾਹੇ ਜਿੰਨੇ ਮਰਜ਼ੀ ਹੋ, ਵੇਚਣ ਵਾਲਾ ਦੱਸੋ।
ਵੇਚਣ ਵਾਲਾ 2.5 ਲੱਖ ਰੁਪਏ।
2.5 ਲੱਖ ਰੁਪਇਆ। ਹੋਰ ਵੀ ਹੋ ਜੂ ਮਾਨਤਾਨ ਮੌਕੇ ਤੇ?
ਮੌਕੇ ਤੇ ਹੋ ਜਾਊਗਾ ਥੋੜਾ ਬਹੁਤ ਹੀ।
ਠੀਕ ਆ। ਫੋਨ ਨੰਬਰ ਆਪਣਾ?
ਫੋਨ ਨੰਬਰ 90684।
90784।
90684।
90684।
24000।
24000, ਠੀਕ ਆ। ਤੇ ਗਾਉਂ ਕੌਣ ਸਾ ਆਪਣਾ?
ਗਾਂਵ ਜੰਡ ਵਾਲਾ ਸੋਤਰ ਹੈ ਜੀ।
ਜੰਡ ਵਾਲਾ ਸੋਤਰ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਤੋਂ ਆਏ ਆ।
ਸੋਤਰ, ਜ਼ਿਲ੍ਹਾ ਫਤਿਹਾਬਾਦ। ਹਾਂਜੀ।
ਤੇ ਵੀ ਹਰਿਆਣੇ ਦੀ ਮੱਝ ਆ, ਬਹੁਤ ਜ਼ਬਰਦਸਤ ਮੱਝ ਆ।
ਤੇ ਹੋਰ ਵੀ ਹੈ ਕੁਛ?
ਇਹ ਚਾਰ ਹੈ।
ਚਾਰ ਡੰਗਰ ਆ ਬਾਈਆਂ ਦੇ।
ਆਹ ਵਾਲਾ?
ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਚਵਾ ਤੋਰਾ।
ਤੀਜੇ ਜੀ।
ਤੀਜਾ ਸੂਆ ਸੂਈ ਹੈ।
ਬੱਚਾ ਮਗਰ ਕੀ ਹੈ? ਕੱਟਾ।
ਇਹਦੇ ਮਗਰ ਬੱਚਾ ਕੱਟਾ, ਸੂਆ ਤੀਜਾ ਸੂਈ ਹੈ, ਤੋਰਾ ਇਹਦਾ ਵੀ।
ਤੀਜੇ ਸੂਏ ਤੇ ਮਗਰ ਕੱਟਾ। ਤੇ ਫੇਸ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ।
ਕੁੰਡਾ ਸਿੰਘ ਪੂਰੀ ਫੇਸ ਕੁਆਲਿਟੀ ਤੇ ਬਣਤਰ ਕਰਮ ਵਾਲੀ ਦੇਖਦੀ ਵੀ ਜ਼ਬਰਦਸਤ ਆ।
ਕਰ ਲਓ ਤੋਰਾ ਇੱਕ ਵਾਰੀ ਚੈੱਕ ਕਰਮ ਵਾਲੀ ਦਾ। ਆਰਡਰ ਦੇਖੋ ਕਰਮ ਵਾਲੀ ਦੇ ਕਿਵੇਂ ਲੱਗਿਆ ਹੋਇਆ। ਆ ਜਾ, ਇਹਦੀ ਵੀ ਡਿਟੇਲ ਪੁੱਛਦੇ ਆ ਸਾਰੀ ਕਿ ਕਿੰਨੇ ਪੈਸੇ ਮੰਗੂ ਤੇ ਕਿੰਨੇ ਦੁੱਧ ਦੀ ਮਾਲਕ ਹੈ। ਇਹ ਕਿੰਨੇ ਦੁੱਧ ਦੀ ਮਾਲਕ ਹੈ?
ये दूध इसमें 15 लीटर तैयार है जी।
15 ਲੀਟਰ ਤਿਆਰ ਹੈ?
हाँ जी।
ਅੱਛਾ, ਤੇ ਸੂਏ ਕਿਵੇਂ ਹੈ?
ਸੂਏ ਤੀਜੇ।
ਤੀਜੇ।
ਹਾਂਜੀ।
ਇਹਦਾ ਕੀ ਮੰਗਦੇ ਹੋ?
ਇਹਦਾ ਮੁੱਲ ਤਾਂ 2 ਲੱਖ ਕਰਦੇ ਆ ਜੀ।
ਮੌਕੇ ਤੇ ਦੇਣ ਲੈਣ ਵਾਲੀ ਗੱਲ?
ਦੇਣ ਲੈਣ ਵਾਲੀ 1,70,000 ਰੁਪਏ।
1.70 ਦੀ, ਠੀਕ ਹੈ।
ਦੁੱਧ ਕਿੰਨਾ ਕੱਢ ਦੂ ਜੀ?
ਦੁੱਧ ਇਹ 17-18 ਕਿਲੋ ਚੋ ਲਿਓ।
17-18
ਕਿਲੋ।
ਹਾਂਜੀ।
ਅੱਛਾ।
ਜਦੋਂ 20 ਦਿਨ ਦੀ ਸੂਈ ਹੋ ਜਾਏਗੀ, 17-18 ਲੀਟਰ ਦੁੱਧ।
ਠੀਕ ਹੈ।
ਲਿਆ ਵੀ ਤਿੰਨ
ਆਹ ਵਾਲੀ।
ਇਹ ਕਿਹੜਾ ਸੂਆ ਸੂਗੀ?
ਇਹ ਦੂਜੇ ਸੂਏ ਜੀ।
ਦੂਜਾ ਸੂਆ ਸੂਈ, ਕਿੰਨੇ ਦਿਨ?
ਇਹ ਸੂਈ ਹੈ 4-5 ਦਿਨ ਦੀ।
4-5 ਦਿਨਾਂ ਦੀ ਸੂਈ ਤੇ ਬੱਚਾ ਕੀ ਦੇਤਾ ਜੀ ਇਹਨੇ?
ਬੱਚਾ ਕੱਟਾ ਜੀ।
ਇਹਦੇ ਮਗਰ ਬੱਚਾ ਕੱਟਾ। ਤੇ ਲੈ ਵੀ ਥਣ ਹਵਾਨੇ ਦੀ ਚੈੱਕ ਕਰ ਲਿਓ। ਥਣ ਹਵਾਨਾ ਇਹਦਾ ਵੀ ਸੋਹਣਾ, ਫੁੱਲ ਗੈਪ ਵਾਲਾ ਥਣ ਲੱਗਿਆ ਤੇ ਹਵਾਨਾ ਇਹਦਾ ਸਾਈਡ ਵੀ ਚੈੱਕ ਕਰਾ ਲਿਓ ਤੇ ਬਣਤਰ ਚੈੱਕ ਕਰ ਲਓ ਮੱਝ ਦੀ, ਬੋਡੀ ਬਣਤਰ ਦੀ।
ਇਹਨੂੰ ਤੋਰ ਦਿਓਗੇ? ਤੋਰ ਦੇ ਇਹਨੂੰ ਯਾਰ।
ਸੋਹਣੀ ਫੇਸ ਕੁਆਲਿਟੀ, ਥੋੜਾ ਚੈੱਕ ਕਰ ਲਿਓ।
ਤੇ ਫੇਸ ਦੀ ਬੜੀ ਸੁਨੱਖੀ ਆ ਮੱਝ ਇਹ। ਇਹਦਾ ਵੀ ਤੋਰਾ ਕਰਾਉਣਾ ਚੈੱਕ ਤੇ ਸਾਰੀ ਡਿਟੇਲ ਇਹਦੀ ਪੁੱਛਾਂਗੇ ਵੀ ਇਹ ਕਿੰਨੇ ਦੁੱਧ ਕੱਢੂ ਤੇ ਕਿੱਥੋਂ ਤੱਕ ਛੱਡਣਗੇ ਤੇ ਕੀ ਮੰਗਣਗੇ ਇਹਦਾ, ਸਾਰੀ ਡਿਟੇਲ ਤੇ ਕਿੰਨਵੇਂ ਸੂਏ ਆ। ਤੋਰਾ ਤਾਰਾ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ। ਲੰਮੀ ਪੂਛ ਬਿਲਕੁਲ ਥੱਲੇ ਲੱਗਦੀ ਆ। ਤੇ ਪੁੱਛਦੇ ਆ ਚਾਰੇ ਥਾਂ ਤੇ ਚਾਰੀ ਗੈਪ ਵਾਲੇ ਕਰਮ ਵਾਲੀ ਦੇ। ਦੇਖ, ਇਹਦੀ ਪੁੱਛਦੇ ਆ, ਬੰਨ ਲੈਣ ਦੇ ਬਾਈ ਨੂੰ ਤੇ ਪੁੱਛਦੇ ਆ ਡਿਟੇਲ। ਹਾਂ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ये जी 7 दिन की ब्याई है, अभी 14 लीटर दूध तैयार है।
14 ਲੀਟਰ ਤਿਆਰ ਹੈ, 7 ਦਿਨਾਂ ਦੀ ਸੂਈ ਹੈ। ਮਗਰ ਬੱਚਾ ਤੇ ਕੱਟੀ ਆ ਕੱਟਾ?
ਬੱਚਾ ਕੱਟਾ ਜੀ।
ਕੱਟਾ?
ਹਾਂਜੀ।
ਅੱਛਾ, ਇਹਦਾ ਕੀ ਮੰਗਦੇ ਹੋ?
ਇਹਦਾ ਮੁੱਲ ਕਰਦੇ ਆ 2.5, 2.25 ਦੀ ਛੱਡਣੀ।
2.25 ਦੀ ਛੱਡੋਗੇ, 2.5 ਮੰਗਦੇ ਹੋ?
ਹਾਂਜੀ।
ਤੇ ਇਹ ਤੇਰਾ ਪਿੰਡ ਦੱਸ ਪਹਿਲਾਂ ਵੀ ਇਹ ਕਿੱਥੇ ਜੇ ਰਹਿ ਗਿਆ?
ਪਿੰਡ ਹੈ ਜੀ ਇਹ ਰਤੀਆ ਰੋਡ ਤੇ ਹੈ।
ਰਤੀਆ ਰੋਡ ਅੱਛਾ, ਠੀਕ ਹੈ।
ਤੇ ਰਤੀਆ ਦੇ ਵਿੱਚ ਮੇਂ ਹੈ।
ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਤੇਰਾ।
ਮੋਬਾਈਲ ਨੰਬਰ ਹੈ 90684 24000।
ਪੂਰਾ 24000, ਠੀਕ ਹੈ। ਤੇ ਪਿੰਡ ਕਿਹੜਾ ਦੱਸਿਆ ਸੀ?
ਜੰਡ ਵਾਲਾ ਸੋਤਰ।
ਜੰਡ ਵਾਲਾ ਸੋਤਰ। ਅੱਛਾ, ਠੀਕ ਹੈ।
ਰਤੀਆ ਰੋਡ ਤੇ ਪੈ ਜਾਂਦਾ ਬਾਈ।
ਇਹ ਆ ਲੈ ਜੀ।
4 ਨੰਬਰ ਵਾਲੀ ਮੱਝ ਆ ਗਈ ਇਹਨਾਂ ਦੀ ਬਾਈ।
ਆ 4 ਨੰਬਰ ਚ ਪੈਂਦੀ ਹੈ।
ਹਰਿਆਣੇ ਦੇ ਡੰਗਰ ਆ ਸਾਰੇ।
ਇਹ ਦੂਜੇ ਸੂਏ ਹੈ ਜੀ।
ਬਿਲਕੁਲ ਸਾਫ ਸੁਥਰੀ, ਦੂਜਾ ਸੂਆ ਇਸ ਵਾਰ ਸੂਣਾ ਮੱਝ ਨੇ, ਹਨਾ ਜੀ?
ਦੂਜੇ ਸੂਏ? ਠੀਕ ਹੈ।
ਹਾਂਜੀ।
ਗੱਭਣ ਮੱਝ ਆ ਬਾਈ, ਦੂਜਾ ਸੂਆ ਸੂਣਾ ਇਸ ਵਾਰ। ਤੇ ਜਾਨਵਰ ਇਹ ਵੀ ਬਹੁਤ ਚੰਗਾ ਬਣ ਜਾਂਦਾ। ਚੌਥਾ ਵੀ ਪੂਰੀ ਪਲੀ ਹੋਈ ਮੱਝ ਆ, ਦੂਜਾ ਸੂਆ ਇਸ ਵਾਰ ਸੂਣਾ। ਕਿੰਨੇ ਦਿਨ ਬਾਕੀ ਹੈ ਜੀ?
ਦਿਨ ਇਸਕੇ ਦੋ ਬਾਕੀ ਹੈ ਜੀ।
2 ਦਿਨ ਬਾਕੀ ਆ।
2 ਕੁ ਦਿਨ ਦੀ ਬਾਕੀ ਹੈ।
ਚਿੱਟੀ ਅੱਖ, ਸਿੰਗਾਂ ਦੀ ਖੁੰਡੀ, ਸੋਹਣੀ ਫੇਸ ਕੁਆਲਿਟੀ ਤੇ ਬੋਡੀ ਢਾਂਚਾ ਦਾ ਵੀ ਕਰ ਲਓ ਚੈੱਕ।
ਤੇ ਇਹਦਾ ਕੀ
ਲੇਵਾ ਲੂਆ ਵੀ ਚੰਗਾ ਤਿਆਰ ਕਰ।
ਇਹਦਾ ਕੀ ਮੰਗਦੇ ਹੋ?
ਰੇਟ ਇਸਕਾ ਵੀ 2 ਲੱਖ ਕਰਿਆ ਜੀ।
2 ਲੱਖ।
ਰੇਟ ਇਹਦਾ ਵੀ 2 ਲੱਖ। ਤੁਹਾਡੇ ਮੁੱਲ ਬਹੁਤ ਹੁੰਦੇ ਆ ਹਰਿਆਣੇ ਵਾਲਿਆਂ ਦੇ ਬਈ ਯਾਰ।
ਮੁੱਲ ਜੀ, ਮਾਲ ਚੰਗਾ ਹੁੰਦਾ ਹੈ।
ਮਾਲ ਤਾਂ ਚੰਗਾ ਤੁਹਾਡਾ ਖੈਰ।
ਹੈਂ, ਸਾਫ ਸੋਹਣੀ ਮੱਝਾਂ ਦਾ ਮੁੱਲ ਲੱਗਦਾ ਹੈ, ਫਿਰ ਪਿੱਛੇ ਵੀ ਦੇ ਕੇ ਆਣਾ ਪੈਂਦਾ ਹੈ।
ਹਾਂ ਇਹ ਹਾਂ ਹਾਂ, ਇਹ ਤਾਂ ਹੈਗੀ ਆ ਗੱਲ।
ਹਾਂ,
ਤੁਹਾਡਾ ਡੰਗਰ ਵੀ ਖੈਰ ਚੰਗਾ ਹੁੰਦਾ, ਇਹ ਵੀ ਗੱਲ ਮੰਨਣੀ ਪਊ।
ਹਾਂ
ਲੈ ਵੀ ਢਾਂਚਾ ਕਿਸੇ ਵੀ ਮੱਝ ਦਾ ਜਿਹੜਾ ਕੋਈ
ਤੇ ਤੂੰ ਫਿਰ ਲੈ ਆਉਣਾਗਾ ਪਿੰਡਾਂ ਚੋਂ
ਹਾਂਜੀ ਹਾਂਜੀ, ਪਿੰਡਾਂ ਤੋਂ ਲਈ ਜੀ।
ਤੇ ਫਿਰ ਗਾਹਾਂ ਵੇਚ ਦਿੰਦੇ ਹੋ? ਠੀਕ ਹੈ,
ਵਪਾਰ ਦਾ ਕੰਮ ਆ।
ਵਪਾਰ ਦਾ ਕੰਮ ਹੈ, ਜ਼ਿਆਦਾਤਰ ਘਰੇ ਵੇਚਦੇ ਆ,
ਵਪਾਰ ਦਾ ਕੰਮ।
ਅੱਛਾ,
ਮੰਡੀ ਕਦੇ ਕਦਾ
ਆ ਜਾਂਦੇ ਹੋ, ਵੱਡੀਆਂ ਮੰਡੀਆਂ ਤੇ ਆ ਜਾਂਦੇ ਹੋ?
ਹਾਂ ਹਾਂ,
ਪੂਰਾ ਸਾਫ ਸੁਥਰਾ ਪਸ਼ੂ ਹੁੰਦਾ ਬਈ, ਤਸੱਲੀ ਵਾਲਾ ਕੰਮ ਆ।
ਅੱਛਾ,
ਬਿਲਕੁਲ ਵਧੀਆ ਸਾਫ ਸੁਥਰਾ।
ਜੇ ਘਰੋਂ ਜਾ ਕੇ ਲਿਆਉਣਾ ਹੋਵੇ?
ਘਰੋਂ ਲਿਆਓ ਚਾਹੇ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਆਓ ਆਪ ਵੀ।
ਠੀਕ ਹੈ।
ਅੱਛਾ, ਠੀਕ।
ਲੈ ਵੀ ਬਾਈ ਕਹਿੰਦਾ ਵੀ ਦੋ ਟਾਈਮ ਤਿੰਨ ਟਾਈਮ ਘਰੋਂ ਚੋ ਕੇ ਵੀ ਲਿਆ ਸਕਦੇ ਹੋ, ਪੂਰਾ ਤਸੱਲੀ ਵਾਲਾ ਕੰਮ ਆ ਹਰਿਆਣੇ ਵਾਲੇ ਬਾਈ ਦਾ। ਬਾਕੀ ਯਾਰ ਤੁਸੀਂ ਢਾਂਚਾ ਦੇਖ ਕੇ ਅੰਦਾਜ਼ਾ ਲਾ ਲਿਓ ਮੱਝਾਂ ਦਾ, ਬਹੁਤ ਸਾਫ ਸੁਥਰੇ ਜਾਨਵਰ ਆ ਚਾਰੀ।
ਡਿਟੇਲ ਬੋਲ ਦੋਗੇ ਬਾਈ? ਡਿਟੇਲ ਬੋਲ ਦੋਗੇ?
ਹਾਂ, ਕੀ ਕਰਾਓ?
ਡਿਟੇਲ ਬੋਲ ਦੋਗੇ? ਡਿਟੇਲ ਬੋਲ ਦੋਗੇ ਮੱਝ?
ਸੂਏ ਇੱਕ ਝੋਟੀ ਦਿਖਾਉਂਦੇ ਆਗੇ। ਪਹਿਲਾਂ ਮੈਂ ਸਿੰਗ ਦਿਖਾ ਦਿਆਂ ਇਹਦੇ, ਬੜੀ ਕੁੰਡੀ ਤੇ ਬੂਥ ਬਾਤ ਦੇਖੋ, ਪਤਲੀ ਬੂਥ ਤੇ ਕੁੰਡੇ ਬਿਨਾਂ ਜਮਾ ਰੁਪਈਆ ਨਹੀਂ ਲੰਘਦਾ ਸਿੰਗਾਂ ਵਿੱਚ ਦੀ। ਤੇ ਇਹਦਾ ਤੋਰਾ ਤਾਰਾ ਕਰਕੇ ਦਿਖਾਉਣਾ। ਤੇ ਕਿੰਨੇ ਕੁ ਚਿਰ ਦੀ ਸੂਈ ਆ ਬਾਈ ਇਹ?
ਇਹਨੂੰ ਹੋ ਗਏ 18 ਦਿਨ ਜੀ।
18 ਕੁ ਦਿਨ ਸੂਈ ਨੂੰ ਹੋਇਆ। ਬੱਚਾ ਮਗਰ ਕੱਟਾ ਕੱਟਾ।
ਕੱਟਾ ਕੱਟਾ।
ਲੈ ਤੋਰ ਕਰ ਤੋਰ ਇਹਨੂੰ, ਇਹਦਾ ਤੋਰਾ ਤਾਰਾ ਕਰਾ ਕੇ ਦਿਖਾਉਣਾ ਚੈੱਕ। ਤੇ ਛੋਟੇ ਛੋਟੀਆਂ ਥਣੀਆਂ ਹਜੇ, ਤੇ ਪੁੱਛਾਂਗੇ ਦੁੱਧ ਵੀ ਕਿੰਨੇ ਲੀਟਰ ਦੁੱਧ ਤੇ ਕਿੰਨਾ ਕੁ ਪੈਸਾ ਮੰਗੂ। ਆ ਇਹਨੂੰ ਤੋਰ ਲਾ ਇੱਧਰ ਨੂੰ ਸੋਹਣਿਆ, ਤੇ ਮੈਨੂੰ ਇੱਕ ਵਾਰੀ ਤੋਰ ਕੇ ਚੈੱਕ ਕਰਵਾ ਦਿਆਂ। ਤੇ
ਹਾਂ
ਆ ਲਓ ਜੀ,
ਹਾਂ ਹਾਂ ਹਾਂ।
ਕਰ ਲਓ ਜੀ ਤੋਰਾ ਚੈੱਕ ਇੱਕ ਵਾਰੀ। ਤੇ ਚੈੱਕ ਕਹੇ ਜਿਹਾ ਵਜਨ ਤੇ ਉਹੋ ਜਿਹਾ ਆਰਡਰ ਲੱਗਿਆ ਹੋਇਆ ਥੱਲੇ। ਤੇ ਫੇਸ ਕਰੋ ਕਰੋ ਝੋਟੀ ਦਾ ਚੈੱਕ। ਆ ਲਓ ਜੀ, ਲੈ ਕਰ ਗੱਲ ਬਾਈ ਇਹਦੀ। ਤੇ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਦੁੱਧ 11 ਕਿਲੋ।
11 ਲੀਟਰ ਹੈ। ਸੂਈ ਕਹਿ ਦਿਨਾਂ ਦੀ ਹੈ?
ਕੋਈ 18 ਦਿਨਾਂ ਦੀ।
18 ਦਿਨਾਂ ਦੀ ਸੂਈ ਹੈ ਤੇ 11 ਲੀਟਰ ਦੁੱਧ ਹੈ ਇਹਦੇ ਥੱਲੇ। ਤੇ ਠੀਕ ਹੈ। ਤੇ ਪਹਿਲੇ ਸੂਏ ਸੂਈ ਹੈ। ਤੇ ਹੁਣ ਸੇਲ ਕਿੰਨੇ ਦੀ ਕਰਨੀ ਹੈ?
ਹੁਣ ਮੁੱਲ ਤਾਂ ਇੱਕ ਤੀਹ ਕਰਦੇ ਆ, ਦੇਣ ਇੱਕ ਵੀਹ ਦੇ ਦੇ।
ਦੇਣ ਲੈਣ ਵਾਲੀ ਗੱਲ। ਇੱਕ ਵੀਹ। ਅੱਛਾ, ਇੱਕ ਵੀਹ ਦੀ ਦੇ ਦੋਗੇ। ਤੇ ਮੋਬਾਈਲ ਨੰਬਰ?
98725 50481।
ਹਾਂ, ਪਿੰਡ ਕਿਹੜਾ?
ਲਖਮੀਰ ਵਾਲਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲੀ।
98725 50481।
ਆ ਲਓ ਜੀ, ਤੇ ਆਹ ਚੀਜ਼ ਹੈ। ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ ਇਹ ਕਿੰਨਾ ਪੈਸਾ ਮੰਗਦਾ ਤੇ ਇਹ ਕਿੰਨਾ ਲੀਟਰ ਦੁੱਧ ਕੱਢੂ। ਤੋਰਾ ਤਾਰਾ ਕਰੋ ਚੈੱਕ ਇੱਕ ਵਾਰੀ। ਇਹ ਆ ਲਓ, 1.80 ਮੁੱਲ ਮੰਗਦਾ ਬਾਈ। ਤੇ ਮੌਕੇ ਤੇ ਦੇਖੋ ਵੀ ਕੀ ਮੰਗੂਗਾ।
ਫੇਸ ਕੁਆਲਿਟੀ
ਇੱਕ ਵਾਰੀ ਮੈਂ ਆਹ ਦਿਖਾ ਦਿਆਂ, ਆਹ ਆਰਡਰ ਲੱਗਿਆ ਹੋਇਆ ਕਰਮ ਵਾਲੀ ਦੇ।
ਤੇ ਕਰਮਾਂ ਵਾਲੀ ਬਹੁਤ ਜ਼ਿਆਦਾ ਸੋਹਣੀ ਆ।
ਤੇ ਸਾਰੀ ਡਿਟੇਲ ਪੁੱਛਦੇ ਆ, ਬੰਨ ਲੈਂਦੇ ਨੇ।
ਪਿਓਰ ਮੋਹਰਾਂ ਦੇ ਵਿੱਚ ਪੈਂਦੀ ਹੈ ਬਈ। ਤੇ ਥੱਲੇ ਵਾਲੇ ਬਿਲਕੁਲ ਸਾਫ ਹਵਾਨਾ, ਕੋਈ ਗੈਪ ਵਾਲਾ।
ਲੰਮੀ ਪੂਛ ਤੇ ਗੈਪ ਵਾਲਾ ਥਣ ਲੱਗਿਆ ਹੋਇਆ ਸਾਰਾ। ਹਾਂ, ਸਤਿ ਸ੍ਰੀ ਅਕਾਲ ਬਾਈ, ਦੱਸੀ ਇਹਦੀ ਡਿਟੇਲ।
ਸਤਿ ਸ਼੍ਰੀ ਅਕਾਲ ਵੀਰੇ। ਇਹ ਦੂਜਾ ਸੂਆ ਵੀਰੇ, ਆ ਚੌਥਾ ਦਿਨ ਹੈ ਵਿਆਹੀ ਨੇ।
ਦੂਜੇ ਸੂਏ ਆ, ਚੌਥਾ ਸੂਆ ਪਿਆ ਇਹਨੂੰ।
और बच्चा ये सामने बंद रहा,
ਬੱਚਾ ਕੀ ਦੇਦਾ?
ਅੱਛਾ,
ਕੱਟਾ ਜਾਂ ਕੱਟੀ?
कट्टा मगर।
ਕੱਟਾ।
ਬੱਚਾ ਮਗਰ ਕੱਟਾ।
हाँ, हिसार जंगल गांव मंगाली अपना,
ਠੀਕ ਹੈ।
ਅੱਛਾ, ਹਰਿਆਣੇ
हरियाणा तक।
ਕਿੰਨੇ ਦਿਨ ਹੋ ਗਏ ਵਿਆਹੀ ਨੂੰ?
ब्याह या 4 दिन की हुई है।
4 ਦਿਨ।
4 ਕੁ ਦਿਨ,
ਦੁੱਧ ਕਿੰਨਾ ਤਿਆਰ ਆ ਹੁਣ 4 ਦਿਨਾਂ ਦੇ ਵਿੱਚ?
दूध है करीब 13 लीटर तैयार है।
ਤੇ 4 ਦਿਨਾਂ ਦੀ ਸੂਈ ਥੱਲੇ ਕਿੰਨਾ ਦੇ ਦੂਗੀ?
हाँ बीरा, दूध कम से कम भी 16 लीटर,
16 ਲੀਟਰ ਦੇਊ।
16 ਲੀਟਰ।
16 लीटर कम से कम।
ਅੱਛਾ,
ਦੋ ਡੰਗ ਚਾਰ ਡੰਗ ਆਪਾਂ ਕੰਡੇ ਤੇ ਲਾ ਕੇ ਦੇ ਦੋਗੇ?
दो टाइम नापो, तीन टाइम नापो, चार टाइम नापो, बिल्कुल पक्का तसल्ली वाला।
ਪੂਰਾ ਤਸੱਲੀ ਵਾਲਾ ਕੰਮ ਆ। ਤੇ ਚੰਗੀ ਆ ਪੋਲੀ ਆ ਚਵਾਈ ਚਬੂਈ ਦੀ?
ਐਨ ਪੋਲੀ, ਗੁੱਠਾ ਗੁੱਠਾ ਵਰਗਾ ਚੋਣ।
ਅੱਛਾ, ਤੇ
ਪਿੰਡ ਕਿਹੜਾ ਆਪਣਾ?
ਆਪਣਾ ਹਿਸਾਰ ਜ਼ਿਲ੍ਹਾ, ਗਾਂਵ ਮੰਗਾਲੀ।
जिला हिसार, गांव मंगाली।
ਠੀਕ ਹੈ। Phone number?
70157 11940।
ਠੀਕ ਹੈ।
ਇੱਕ ਵਾਰੀ ਫਿਰ ਬੋਲੀ।
70157 11940।
ਹੁਣ ਪੈਸਾ ਕੀ ਮੰਗਦਾ ਇਹਦਾ?
मोल इसका 1.80 ਵੀਰੇ।
1.80। ਦੇਣ ਲੈਣ ਵਾਲੀ ਗੱਲ?
1.60 की दे देंगे।
ਆਏ ਜਮਾ ਪੂਰੇ ਦਾ ਪੂਰਾ?
पूरा अपना 1.5 तक का बच्चा लगा देंगे, बस 1.5 तक की।
ਡੇਢ ਦੇ ਦਾਂਗੇ ਬੱਚਾ ਲੈ। ਠੀਕ ਹੈ। ਠੰਡੀ ਸੀਲ ਵਧੀਆ?
ਲੈ ਵੀ 1.5 ਲੱਖ ਬਾਈ
बिल्कुल एन बिल्कुल।
ਹੋਰ ਵੀ ਬੱਚੇ ਜਾਨਵਰ ਰੱਖਦੇ ਹੋ ਤੁਸੀਂ?
ਕਹਿੰਦਾ ਵੀ।
घर पर बहुत है बेटे मेरे।
ਬਹੁਤ ਨੇ।
हाँ,
ਜੇ ਕੋਈ ਦੂਰੋਂ ਨੇੜੋਂ ਆਵੇ, ਰਹਿਣ ਦਾ ਪ੍ਰਬੰਧ ਵੀ ਹੈ ਤੇਰੇ ਕੋਲ?
आना चाहता हर चीज़ रहने की, ठहरने, खाने की, पीने की, लेटने की, ट्रांसपोर्ट की भी पूरे से कम से कम जायज़ रेट।
ਟਰਾਂਸਪੋਰਟ ਦਾ? ਅੱਛਾ, ਠੀਕ ਹੈ।
बिल्कुल।
ਲੈ ਬਾਈ, ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲਤਾ। ਇੱਕ ਵਾਰੀ ਫੇਰ ਕੈਮਰਾ ਮਾਰਦਾ ਕਰਮਾਲੀ ਤੇ। ਆ ਲਓ।
ਚੰਗੀ ਆ ਬਾਈ ਹਰਿਆਣੇ ਦੀ ਮੱਝ।
ਰਹਿਣ ਵਾਲੀ ਮੱਝ, ਪੂਛ ਲੰਮੀ ਤੇ ਪਤਲੀ ਬੂਥ ਤੇ ਵਧੀਆ ਢਾਂਚਾ ਢੂੰਚਾ ਬਣਿਆ ਹੋਇਆ।
ਬਾਕੀ ਤੁਸੀਂ ਢਾਂਚਾ ਚੈੱਕ ਕਰ ਲਓ। ਹਰਿਆਣੇ ਵਾਲੀਆਂ ਮੱਝਾਂ ਦਾ ਬਾਈ ਢਾਂਚਾ।
ਉਹ ਖੋਂਦੇ ਆ ਕਿ ਖਰੀਦਦੇ ਹੋ? ਪਾਲਣ ਖਾਤਰ?
ਯਾਰ ਹੋਰ ਲੈ ਲਈ, ਦਲਾਲੀ ਦੇ ਦੀ ਫਿਰ ਯਾਰ। ਆਹੋ, ਹੋਰ ਰੱਖ ਲੈ ਯਾਰ, ਰੱਖ ਲੈ। ਉਹ ਨਹੀਂ ਓਏ ਯਾਰ, ਫੇਰ ਐਵੇਂ ਮੁੜੀ ਨਾ ਗੁਰੂਆ।
ਕਿੰਨੇ ਲਾਉਂਦੇ ਹੋ ਤੁਸੀਂ?
ਯਾਰ ਉਹ 30 ਵਾਲਾ ਹੀ ਮੈਂ ਯਾਰ ਕਹਿਤਾ ਹੋਰ ਇਹਨੂੰ।
ਅੱਛਾ, ਉਹ ਬੱਤੀ ਲਾਈ ਜਾਂਦੇ ਆ।
ਯਾਰ ਉਹ 32 ਲਾਈ ਜਾਂਦੇ, ਉਹ ਖੜੇ ਆ ਬਾਈ। ਹਾਂ, ਮੈਨੂੰ 34 ਦੀ ਕਹਿਤਾ।
ਅੱਛਾ,
ਓਏ ਉਹਨਾਂ ਨੇ ਵੀ ਘਰੇ ਰੱਖਣੀ ਆ। ਓਏ ਉਹ ਦੇਖ ਬਾਈ, ਆ ਕਰੀ ਜਾਂਦਾ, ਘਰੇ ਰੱਖਣੀ ਉਹਨਾਂ ਨੇ ਵੀ।
ਐਵੇਂ ਯਾਰ ਤੂੰ ਜੇ ਦੇਣੀ ਹੋਰ 500 ਰੱਖ ਲੈ ਯਾਰ, ਔਰ ਰੱਖ ਲੈ ਯਾਰ ਐਵੇਂ ਯਾਰ, ਦੱਸ ਗੁਰੂਆ ਕਾ ਪੱਤੀ ਹੋਈ ਪੈਣੀ।
ਓਏ ਅੱਧੋ ਅੱਧੀ ਕਰ ਲਓ, ਅੱਧੋ ਅੱਧੀ ਕਰ ਲਓ, ਅੱਧੋ ਅੱਧੀ ਕਰ ਲਓ।